ਪੰਜਾਬ ਹਰਿਆਣੇ ਦੇ ਏਰੀਏ ਦੇ ਵਿੱਚ ਹਰ ਸਾਲ ਬਾਸਮਤੀ ਦੇ ਵਿੱਚ ਕਿਸਮ ਸਤਾਰਾਂ ਅਠਾਰਾਂ ਕਾਫੀ ਏਰੀਏ ਦੇ ਵਿੱਚ ਲੱਗਦੀ ਹੈ। ਇਸ ਕਿਸਮ ਦਾ ਰੇਟ ਵੀ ਵਧੀਆ ਹੁੰਦਾ। ਇਸ ਕਿਸਮ ਦੇ ਵਿੱਚ ਇੱਕ ਖਾਸੀਅਤ ਹੈਗੀ ਆ, ਕਿਉਂਕਿ ਇਸ ਕਿਸਮ ਦੇ ਵਿੱਚ ਝੰਡੇ ਰੋਗ ਦਾ ਸਿੰਗਲ ਪੇਡਾ ਵੀ ਨਹੀਂ ਆਉਂਦਾ। ਸੋਨੂੰ ਇਹਦੇ ਵਿੱਚ ਝੰਡੇ ਰੋਗ ਵਾਲੀ ਦਵਾਈ ਪਾਉਣ ਦੀ ਵੀ ਲੋੜ ਨਹੀਂ ਹੈਗੀ। ਸਤਾਰਾਂ ਅਠਾਰਾਂ ਜਿਹੜੀ ਗਿਆਰਾਂ ਇੱਕੀ ਤੋਂ ਬਾਅਦ ਆਈ ਆ, ਗਿਆਰਾਂ ਇੱਕੀ ਪਹਿਲਾਂ ਆਈ ਆ, ਗਿਆਰਾਂ ਇੱਕੀ ਦੇ ਵਿੱਚ ਵੀ ਵੈਸੇ ਤਾਂ ਪ੍ਰੋਬਲਮ ਹੈ ਨਹੀਂ, ਪਰ ਇਹ ਸਤਾਰਾਂ ਅਠਾਰਾਂ ਜਿਹੜੀ ਵਧੀਆ ਕਿਸਮ ਹੈ ਬਾਸਮਤੀ ਦੀ, ਥੋੜ੍ਹੇ ਥੋੜ੍ਹੇ ਕਿਸਾਨ ਭਰਾ ਲਾ ਰਹੇ ਹੈ ਇਸ ਸਾਲ। ਜਿਵੇਂ ਸਟਾਰ ਐਗਰੀ ਸੀਡ ਦੀ ਵੀ ਆਈ, ਆਪਣੀ ਰਾਸ਼ੀ ਕੰਪਨੀ ਦਾ ਬੀਜ ਵੀ ਆਇਆ ਅਤੇ ਸ਼ਕਤੀ ਵਰਧਕ ਦੀ ਤਾਂ ਪਹਿਲੇ ਦਿਨੋਂ ਹੀ ਆ ਰਹੀ ਹੈ। ਇਹਦੇ ਵਿੱਚ ਕਿਸਾਨ ਭਰਾ ਖਾਦ ਖੁਰਾਕ ਬਾਰੇ ਪੁੱਛ ਰਿਹਾ ਵੀ ਇਹ ਕੱਦ ਕਿੰਨਾ ਕੁ ਕਰਦੀ ਹੈ ਅਤੇ ਇਹ ਡਿੱਗਣ ਦੇ ਵਿੱਚ ਪ੍ਰੋਬਲਮ ਤਾਂ ਨਹੀਂ ਕੋਈ, ਵਿਕਣ ਦੇ ਵਿੱਚ ਕਿੰਨੀ ਕੁ ਪ੍ਰੋਬਲਮ ਹੈ ਅਤੇ ਹੋਰ ਇਹਦੇ ਵਿੱਚ ਯੂਰੀਆ ਖਾਦ ਖੁਰਾਕ ਕਿੰਨੀ ਕੁ ਪਾਈਏ। ਅੱਜ ਇਹ ਕਿਸਮ ਪੰਦਰਾਂ ਕੁ ਦਿਨ ਦੇ ਲਗਭਗ ਹੋ ਚੁੱਕੀ ਹੈ। ਪੰਜ ਪੰਜ ਛੇ ਛੇ ਡਾਲ ਜਿਹੜੇ ਇਸ ਕਿਸਮ ਨੇ ਬਣਾ ਰੱਖੇ ਆ। ਸਭ ਤੋਂ ਵੱਡੀ ਖਾਸੀਅਤ ਇਹਦੇ ਵਿੱਚ ਇਹੀ ਹੈ ਵੀ ਇੱਕ ਤਾਂ ਇਹਦੇ ਵਿੱਚ ਝੰਡਾ ਰੋਗ ਨਹੀਂ ਆਉਂਦਾ, ਇੱਕ ਇਹਦੇ ਵਿੱਚ ਜਿਹੜੀ ਤੁਸੀਂ ਯੂਰੀਆ ਖਾਦ ਪੂਰੀ ਕਰਨੀ ਹੈ, ਚਾਹੇ ਤੁਸੀਂ ਯੂਰੀਆ ਪੈਂਤੀ ਦਿਨਾਂ ਤੱਕ ਪੂਰੀ ਕਰ ਲਓ, ਕੋਈ ਦਿੱਕਤ ਨਹੀਂ, ਪਰ ਇਹਦੇ ਵਿੱਚ ਦੋ ਗੱਟਿਆਂ ਤੋਂ ਕਦੇ ਵੀ ਤੁਸੀਂ ਖੁਰਾਕ ਵਧਾ ਕੇ ਨਾ ਪਾਓ, ਕਿਉਂਕਿ ਇਹ ਫਿਰ ਕਾਫੀ ਵਧਣ ਲੱਗ ਜਾਂਦੀ ਹੈ। ਵਧਣ ਵੇਲੇ ਕਈ ਵਾਰ ਕਿਤੇ ਨਾ ਕਿਤੇ ਦਿੱਕਤ ਆ ਜਾਂਦੀ ਹੈ ਡਿੱਗਣ ਦੀ। ਫਿਰ ਜਿਹੜੀ ਕਿਸਮ ਡਿੱਗਣ ਦੇ ਵਿੱਚ ਮਾਹਰ ਹੋ ਜਾਂਦੀ, ਫਿਰ ਆਪਣੇ ਕਿਸਾਨ ਭਰਾ ਕਹਿੰਦੇ ਬਾਈ ਇਹ ਕਿਸਮ ਫੇਲ ਆ। ਇਸ ਕਿਸਮ ਦਾ ਪਿਛਲੇ ਸਾਲ ਦਾ ਜੇ ਰੇਟ ਦੀ ਗੱਲ ਕਰੀਏ, ਬਿਆਲੀ ਸੌ ਤੋਂ ਲੈ ਕੇ ਪੰਤਾਲੀ ਛਿਆਲੀ ਸੌ ਤੱਕ ਇਸ ਕਿਸਮ ਨੇ ਜਿਹੜਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਕੇਰ ਦਿੱਤਾ। ਕੋਈ ਇਹਦੇ ਵਿੱਚ ਫੰਗਸ ਦੀ ਜੇ ਗੱਲ ਕਰੀਏ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਕਿਸਾਨ ਭਰਾ ਬਾਸਮਤੀ ਦੀ ਕੋਈ ਵੀ ਕਿਸਮ ਲਾਉਂਦੇ, ਚਾਹੇ ਗਿਆਰਾਂ ਇੱਕੀ ਲਾਉਂਦੇ ਆ, ਚਾਹੇ ਮੁੱਛਲ ਲਾਉਂਦੇ ਆ, ਟਰਾਈਸਾਈਕਲਾਜ਼ੋਲ ਦਾ ਕਿਸਾਨ ਭਰਾ ਡਰਦੇ ਕਰ ਹੀ ਲੈਂਦੇ ਆ ਵੀ ਇਹਦੇ ਵਿੱਚ ਕੋਈ ਗਾਟਾ ਮਰੋੜ ਦੀ ਸਮੱਸਿਆ ਨਾ ਆ ਜੇ, ਕਿਉਂਕਿ ਕਿਸਾਨ ਨੂੰ ਡਰ ਹੁੰਦਾ। ਡਰ ਕਿਸਾਨ ਨੂੰ ਝੰਡੇ ਰੋਗ ਦਾ ਵੀ ਹੁੰਦਾ, ਫੰਗਸ ਦਾ ਵੀ ਹੁੰਦਾ। ਜਿੱਥੇ ਕਿਸਾਨ ਤਿੰਨ ਮਹੀਨੇ ਚਾਰ ਮਹੀਨੇ ਫਸਲ ਦੇ ਉੱਪਰ ਮਿਹਨਤ ਕਰਦਾ, ਉਹ ਫਿਰ ਦਵਾਈ ਕਰਨ ਵੇਲੇ ਕਿਸੇ ਗੱਲੋਂ ਖੇਚਲਾ ਨਹੀਂ, ਉਹ ਡਰਦਾ ਨਹੀਂ ਵੀ ਯਾਰ ਮੈਂ ਖੇਚਲਾ ਨਾ ਕਰਾਂ, ਕਿਉਂਕਿ ਬਾਸਮਤੀ ਇੱਕ ਜੇ ਕਹਿ ਦਈਏ ਗੋਲਡਨ ਫਸਲ ਹੁੰਦੀ ਹੈ, ਸਭ ਤੋਂ ਵੱਧ ਇਨਕਮ ਦੇਣ ਵਾਲੀ ਫਸਲ ਹੁੰਦੀ ਹੈ। ਜੇ ਇਹਦੇ ਕੇਰ ਦੀ ਗੱਲ ਕਰੀਏ, ਇਸ ਵੈਰਾਈਟੀ ਦਾ ਕੇਰ ਵੀਹ ਕੁਇੰਟਲ ਤੋਂ ਲੈ ਕੇ ਪੱਚੀ ਛੱਬੀ ਕੁਇੰਟਲ ਤੱਕ ਜਿਹੜਾ ਇਸ ਕਿਸਮ ਦਾ ਜਿਹੜਾ ਆਪਣੇ ਖੇਤਾਂ ਦੇ ਵਿੱਚ ਕੇਰ ਮਿਲਦਾ। ਜੇ ਇਹਦੀ ਹਾਈਟ ਦੀ ਗੱਲ ਕਰੀਏ, ਹਾਈਟ ਤਾਂ ਇਹਦੀ ਕਈ ਵਾਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਘੱਟ ਵੀ ਜਾਂਦੀ ਹੈ, ਕਈ ਵਾਰ ਵੱਧ ਵੀ ਜਾਂਦੀ ਹੈ। ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਤੁਸੀਂ ਇਸ ਕਿਸਮ ਨੂੰ ਬਾਹਲਾ ਜਿਹੜਾ ਯੂਰੀਆ ਜ਼ਿਆਦਾ ਨਹੀਂ ਦੇਣਾ। ਯੂਰੀਆ ਡੇਢ ਗੱਟਾ ਦੋ ਗੱਟਿਆਂ ਤੱਕ ਜਿਹੜੀ ਤੁਸੀਂ ਇਹਦੇ ਵਿੱਚ ਯੂਰੀਆ ਦੇਣੀ ਹੈ। ਪਹਿਲੀ ਦੂਜੀ ਕਿਸ਼ਤ ਦੇ ਨਾਲ ਤੁਸੀਂ ਕੋਈ ਫੰਗੀਸਾਈਡ ਲਾ ਕੇ ਵੀ ਛਿੱਟਾ ਪਾ ਸਕਦੇ ਹੋ, ਜਿਵੇਂ ਥੈਪਰੋਨ ਮਿਥਾਈਲ ਵਗੈਰਾ ਪਾ ਸਕਦੇ ਹੋ, ਕਿਉਂਕਿ ਝੰਡਾ ਰੋਗ ਤਾਂ ਵੈਸੇ ਆਉਂਦਾ ਨਹੀਂ। ਜੇ ਕਿਸਾਨ ਪਾਉਣਾ ਚਾਹੁੰਦੇ ਨੇ ਤਾਂ ਪਾਉਂਦੇ ਵੀ ਆ ਕਿਸਾਨ। ਮੈਂ ਕਿਸਾਨਾਂ ਦੀ ਬੋਲੀ ਦੱਸਦਾ, ਮੈਂ ਕੋਈ ਆਪਦੀ ਇੱਥੇ ਡਾਕਟਰੀ ਨਹੀਂ ਕਰਨ ਆਇਆ ਅਤੇ ਕਿਸਾਨਾਂ ਨੂੰ ਮੈਂ ਦੱਸਣ ਆਇਆ ਇਸ ਕਿਸਮ ਬਾਰੇ। ਵਧੀਆ ਇਹ ਕਿਸਮ ਹੈ। ਇੱਕ ਤਾਂ ਇਹਦੇ ਵਿੱਚ ਝੰਡੇ ਰੋਗ ਤੋਂ ਨਹੀਂ ਘਬਰਾਉਣਾ ਚਾਹੀਦਾ। ਇੱਕ ਇਹਦੇ ਵਿੱਚ ਡੇਢ ਤੋਂ ਦੋ ਗੱਟੇ ਹੀ ਜਿਹੜੇ ਯੂਰੀਆ ਦੇ ਦਿਓ, ਚਾਹੇ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੋ ਕਰਕੇ ਚਾਰ ਪੰਜ ਵਾਰੀ ਜਿਹੜੀ ਤੁਸੀਂ ਇਹਦੇ ਵਿੱਚ ਜਿਹੜੀ ਯੂਰੀਆ ਪਾ ਦਿਓ। ਇਹਨੂੰ ਥੋੜ੍ਹੀ ਜਿਹੀ ਜੇ ਤੁਸੀਂ ਸੋਚੋ ਥੋੜ੍ਹੀ ਸੰਘਣੀ ਇਹ ਕਾਮਯਾਬ ਰਹਿੰਦੀ ਹੈ, ਕਿਉਂਕਿ ਇਸ ਕਿਸਮ ਦੇ ਵਿੱਚ ਬੂਝਾ ਘੱਟ ਵੱਜਦਾ। ਇਹ ਇੱਕ ਸੌ ਪੰਤਾਲੀ ਛਿਆਲੀ ਕੁ ਦਿਨ ਕਿਸਮ ਜਿਹੜੀ ਸਮੇਤ ਪਨੀਰੀ ਲੈਂਦੀ ਆ। ਇਸ ਕਿਸਮ ਨੂੰ ਨਾ ਤਾਂ ਬਾਹਲਾ ਆਪਾਂ ਅਗੇਤਾ ਲਾ ਸਕਦੇ ਹਾਂ, ਨਾ ਇਸ ਕਿਸਮ ਨੂੰ ਬਾਹਲਾ ਪਛੇਤਾ ਲਾ ਸਕਦੇ ਹਾਂ, ਕਿਉਂਕਿ ਇਹਨੂੰ ਦਸ ਕੁ ਜੁਲਾਈ ਦੇ ਲਗਭਗ ਜਿਹਦੀ ਟਰਾਂਸਪਲਾਂਟਿੰਗ ਹੋ ਜੇ ਤਾਂ ਇਹ ਸਹੀ ਟਾਈਮ ਦੇ ਉੱਪਰ ਜਿਹੜੀ ਇਹਦੀ ਹਾਰਵੈਸਟਿੰਗ ਜਿਹੜੀ ਕੀਤੀ ਜਾਂਦੀ ਹੈ। ਮੇਰੇ ਕਾਫੀ ਕਿਸਾਨ ਭਰਾਵਾਂ ਨੇ ਇਸ ਸਾਲ ਕਿੱਲਾ ਕਿੱਲਾ ਦੋ ਦੋ ਕਿੱਲੇ, ਜਿਹੜੇ ਕਿਸਾਨ ਭਰਾ ਗਿਆਰਾਂ ਇੱਕੀ ਵਗੈਰਾ ਲਾਉਂਦੇ ਆ, ਉਹਨਾਂ ਨੇ ਸਤਾਰਾਂ ਅਠਾਰਾਂ ਲਾਈ ਵੀ ਇਸ ਕਿਸਮ ਦਾ ਰੇਟ ਵੀ ਵਧੀਆ ਆਉਣਾ, ਕਿਉਂਕਿ ਪਿਛਲੇ ਸਾਲਾਂ ਦੇ ਵੀ ਮੁਕਾਬਲੇ ਜਿਸ ਜਿਸ ਤਰ੍ਹਾਂ ਦੀ ਇਹ ਵੈਰਾਈਟੀ ਘੱਟ ਲੱਗਦੀ ਹੈ, ਉਸ ਤਰੀਕੇ ਨਾਲ ਇਸ ਕਿਸਮ ਦੇ ਜਿਹੜੇ ਰਿਜ਼ਲਟ ਹੈਗੇ ਵਧੀਆ ਆਉਂਦੇ ਹੈ। ਬਾਕੀ ਇਹਦਾ ਜਿਹੜਾ ਪ੍ਰਾਈਜ਼ ਹੈ, ਆਮ ਕਿਸਮਾਂ ਬਾਸਮਤੀਆਂ ਦੇ ਨਾਲੋਂ ਪ੍ਰਾਈਜ਼ ਰੇਟ ਵੀ ਜਿਹੜਾ ਕਾਫੀ ਵਧੀਆ ਹੁੰਦਾ। ਕੋਈ ਬਾਹਲੀ ਇਹਦੇ ਵਿੱਚ ਬਿਮਾਰੀ ਨਹੀਂ ਆਉਂਦੀ। ਮੇਰੀ ਕਿਸਾਨਾਂ ਨੂੰ ਇਹ ਰਿਕੁਐਸਟ ਹੈ ਵੀ ਇਹਨੂੰ ਬਾਹਲਾ ਵਧਾਉਣ ਦੀ ਕੋਸ਼ਿਸ਼ ਜਿਹੜੀ ਤੁਸੀਂ ਇਹਦੇ ਵਿੱਚ ਨਾ ਕਰੋ। ਕੋਈ ਇਹਦੇ ਵਿੱਚ ਬਾਹਲੇ ਫੰਗੀਸਾਈਡ ਨਹੀਂ ਆਪਾਂ ਨੂੰ ਜਿਹੜੇ ਵਰਤਣੇ ਪੈਂਦੇ, ਆਮ ਜਿਹੇ ਫੰਗੀਸਾਈਡ ਵਰਤ ਸਕਦੇ ਹਾਂ, ਕਸਟੋਡੀਆ, ਐਮੀਸਟਾਰ ਜਾਂ ਜਿਵੇਂ ਹੈਗਜਾ ਪਲੱਸ ਵੈਲਡਾ, ਹੈਗਜਾ ਵੈਲਡਾ ਹੀ ਵਰਤ ਸਕਦੇ ਸਿੰਗਲ ਵਾਲੀ। ਅਤੇ ਕਹਿਣ ਦਾ ਭਾਵ ਇਹੀ ਵੀ ਕੋਈ ਬਾਹਲੇ ਮਹਿੰਗੇ ਫੰਗੀਸਾਈਡ, ਕੋਈ ਬਾਹਲੀਆਂ ਖਾਦ ਖੁਰਾਕਾਂ ਨਹੀਂ ਪਾਉਣੀਆਂ ਚਾਹੀਦੀਆਂ। ਆਉਣ ਵਾਲੇ ਸਮੇਂ ਸਮੇਂ ਸਿਰ ਆਪਾਂ ਜਿਹੜੀ ਤੁਹਾਡੇ ਨਾਲ ਇਸ ਕਿਸਮ ਦੇ ਬਾਰੇ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ, ਕਿਉਂਕਿ ਕੁਝ ਕਿਸਾਨ ਭਰਾਵਾਂ ਦੇ ਇਸ ਸਾਲ ਸਤਾਰਾਂ ਅਠਾਰਾਂ ਬਾਸਮਤੀ ਜਿਹੜੀ ਲੱਗੀ ਹੋਈ ਹੈ।